ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਕਬੱਡੀ ਕੱਪ ਆ ਗਿਆ ਜੀ ਜਲੰਧਰ ਜ਼ਿਲ੍ਹੇ ਦੇ ਵਿੱਚ। ਜਲੰਧਰ ਜ਼ਿਲ੍ਹੇ ਦੇ ਵਿੱਚ ਹੋਣ ਜਾ ਰਿਹਾ ਬਾਠ ਕਲਾਂ ਨਕੋਦਰ ਦੇ ਵਿੱਚ ਇਹ ਕਬੱਡੀ ਕੱਪ। ਇਹ ਕਬੱਡੀ ਕੱਪ ਦੇ ਵਿੱਚ ਛੇ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ। ਇਹਦੇ ਵਿੱਚ ਪਹਿਲਾ ਇਨਾਮ 1 ਲੱਖ ਰੁਪਈਆ ਰੱਖਿਆ ਗਿਆ ਤੇ ਦੂਜਾ ਇਨਾਮ 71,000 ਰੁਪਈਆ ਰੱਖਿਆ ਗਿਆ। ਇਹਦੇ ਵਿੱਚ 70 ਕਿੱਲੋ ਦੀਆਂ ਟੀਮਾਂ ਖੇਡਣਗੀਆਂ, 16 ਟੀਮਾਂ ਦੀਆਂ ਐਂਟਰੀਆਂ ਆ। ਇਹਦੇ ਵਿੱਚ ਆਲ ਓਪਨ ਦੀਆਂ ਟੀਮਾਂ ਜਿਹੜੀਆਂ, ਉਹਦੇ ਵਿੱਚ ਬੈਸਟ ਰੇਡਰ ਤੇ ਜਾਫੀਆਂ ਨੂੰ ਮੋਟਰਸਾਈਕਲ ਇਨਾਮ ਦਿੱਤੇ ਗਏ ਆ, ਸੌਰੀ, ਦਿੱਤੇ ਜਾਣੇ ਆ ਜੀ। 17, 18, 19 ਤੇ 20 ਨੂੰ ਫੁੱਟਬਾਲ ਦੇ ਮੈਚ ਵੀ ਕਰਵਾਏ ਜਾਣੇ ਆ। ਬਾਠ ਕਲਾਂ ਨਕੋਦਰ, ਜ਼ਿਲ੍ਹਾ ਜਲੰਧਰ ਦੇ ਵਿੱਚ 21 ਜਨਵਰੀ 2025, 21 ਜਨਵਰੀ 2025 ਨੂੰ ਬਾਠ ਕਲਾਂ ਨਕੋਦਰ, ਜ਼ਿਲ੍ਹਾ ਜਲੰਧਰ ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ। ਛੇ ਆਲ ਓਪਨ ਦੀਆਂ ਜਿਹੜੀਆਂ ਟੀਮਾਂ ਆ, ਉਹਨਾਂ ਦੇ ਮੈਚ ਹੋਣੇ ਆ। 1 ਲੱਖ ਰੁਪਈਆ ਪਹਿਲਾ ਇਨਾਮ ਤੇ ਦੂਜਾ ਇਨਾਮ 71,000 ਰੁਪਈਆ ਰੱਖਿਆ ਗਿਆ ਤੇ ਬੈਸਟਾਂ ਨੂੰ ਮੋਟਰਸਾਈਕਲ ਇਨਾਮ ਦਿੱਤੇ ਜਾਣੇ ਆ ਜੀ। ਧੰਨਵਾਦ।